ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ? ਤੇ ਅੱਜ ਦੇ ਕੋਲ ਆਪਣੇ ਕੋਲ ਸਟਾਕ ਕਾਫੀ ਇਕੱਠਾ ਹੋਇਆ ਹੋਇਆ, ਕਾਫੀ ਮਾਲ ਖੜਾ ਆਪਣੇ ਕੋਲ, ਯਾਨੀ ਕਿ ਵਧੀਆ ਮਿਡਲ ਕਲਾਸ ਬੰਦਿਆਂ ਵਾਸਤੇ ਵੀ ਖੜਾ, ਸਾਰਿਆਂ ਵਾਸਤੇ ਖੜਾ ਯਾਨੀ ਕਿ। ਤੇ ਮੋਟਰਸਾਈਕਲ ਆਪਣੇ ਕੋਲ ਡੀਲੈਕਸ ਖੜਾ, ਬਹੁਤ ਵਧੀਆ ਮੋਟਰਸਾਈਕਲ ਆ ਇਹ, 7000 ਦੇ ਕਰੀਬ ਚੱਲਿਆ ਹੋਇਆ। ਸਕੂਟਰੀ ਖੜੀ ਆ ਆਪਣੇ ਕੋਲ ਤੇ ਇੱਧਰ ਆਪਣੇ ਕੋਲ ਸਸਤੇ ਜਿਹੇ ਭਾਅ ਦੇ ਨੇ। ਤੇ ਆਜੋ ਫਿਰ ਆਪਾਂ ਵੀਡੀਓ ਤੋਂ ਚੈੱਕ ਕਰਾਈਏ ਤੁਹਾਨੂੰ।
ਤੇ ਲੋ ਵੀ ਮਿੱਤਰੋ, ਆਪਾਂ ਸਟਾਕ ਇਕੱਠਾ ਕਰ ਲਿਆ। ਆਪਣੇ ਕੋਲ ਮੋਟਰਸਾਈਕਲ ਖੜੇ ਨੇ, ਇੱਕ ਸਕੂਟਰੀ ਖੜੀ ਆ ਤੇ ਸਸਤੇ ਭਾਅ ਦੇ ਮੋਟਰਸਾਈਕਲ ਖੜੇ ਨੇ, ਉਹ ਆ ਦੋ ਖੜੇ ਨੇ ਇਹ। ਤੇ ਉਸ ਤੋਂ ਬਾਅਦ ਚੋਂ ਹੁਣ ਆਪਾਂ ਸਟਾਰਟਿੰਗ ਸਭ ਤੋਂ ਪਹਿਲਾਂ ਕਰਦੇ ਹਾਂ ਇਹ ਤੋਂ। ਇਹ ਡਿਸਕਵਰ ਰਿਹਾ, 2012 ਮਾਡਲ ਆ, ਇੰਜਨ ਉਂਜਨ ਵਧੀਆ, ਕਾਪੀ ਹੈਗੀ ਆ, ਪਰ ਆਪਾਂ ਕਬਾੜ 'ਚ ਦੇਣਾ ਇਹ। ਜੇ ਕਿਸੇ ਨੂੰ ਕਬਾੜ 'ਚ ਸਪੇਅਰ ਪਾਰਟ ਦੀ ਲੋੜ ਹੋਈ, ਇਹ ਚੀਜ਼ ਆਪਾਂ ਕਬਾੜ 'ਚ ਦੇਵਾਂਗੇ, ਟਾਇਰ ਵਗੈਰਾ ਜਾਂ ਹੋਰ ਹੋ ਗਈਆਂ ਚੀਜ਼ਾਂ। ਅੱਗੇ ਪਲੈਟੀਨਾ, ਟਾਇਰ ਟੱਪਾ ਠੀਕ ਆ, ਵਧੀਆ ਚੱਲਣ ਯੋਗ ਆ, ਮੋਟਰਸਾਈਕਲ ਦੀ ਕੰਡੀਸ਼ਨ ਠੀਕ ਆ, ਦੇਖਣ ਪੱਖ ਨੂੰ ਵਧੀਆ ਸੁਥਰਾ। ਤੇ 125 ਸੀਸੀ ਆ ਇਹ। ਇਹ 2009 ਮਾਡਲ ਆ ਤੇ ਆਪਾਂ ਮੋਟਰਸਾਈਕਲ ਦੇਣਾ ਹੈ ਬਈ 16,000 ਰੁਪਈਏ ਦਾ। ਇਹ ਵਧੀਆ ਮੋਟਰਸਾਈਕਲ ਹੈ, ਟਾਇਰ ਟੱਪਾ ਵਧੀਆ, ਯਾਨੀ ਕਿ ਠੀਕ ਚੱਲਣ ਯੋਗ ਆ, ਇੰਜਣ ਵਧੀਆ। ਤੇ ਉਸ ਤੋਂ ਬਾਅਦ ਚੋਂ ਆ ਗਿਆ ਆਪਣੇ ਕੋਲ ਸੁਪਰ ਸਪਲੈਂਡਰ। ਇਹ ਹੈਗਾ 2008 ਮਾਡਲ ਆ ਇਹ, ਪਹਿਲੇ ਨਾਮ ਦਾ ਮੋਟਰਸਾਈਕਲ ਆ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, ਚੈਨ ਸੈੱਟ ਨਵਾਂ ਇਹਦਾ, ਸਲਫ ਵਾਲਾ ਹੈ, ਬੈਟਰੀ ਹੈਗੀ ਆ ਤੇ ਓਕੇ ਆ, ਯਾਨੀ ਕਿ ਵਧੀਆ ਐਨ ਮਿਡਲ ਕਲਾਸ ਬੰਦਿਆਂ ਵਾਸਤੇ। ਧੂੰਆਂ ਧਾਹਾਂ ਕੁਛ ਨਹੀਂ ਮਾਰਦਾ, ਇੰਜਣ ਗੇਅਰ ਵਧੀਆ ਇਹਦਾ, ਕੰਡੀਸ਼ਨ ਵਧੀਆ ਐਨ, ਫਸਟ ਓਨਰ ਦਾ ਮੋਟਰਸਾਈਕਲ ਆ। ਇਹ ਵੀ ਆਪਾਂ ਮੋਟਰਸਾਈਕਲ ਦੇਵਾਂਗੇ ਇਹ 16,000 ਰੁਪਈਏ ਦਾ ਤੇ ਰੇਟ ਆਪਣੇ ਜ਼ਿਆਦਾਤਰ ਫਿਕਸ ਹੋਣਗੇ। ਤੇ ਉਸ ਤੋਂ ਬਾਅਦ ਚੋਂ ਆਪਣੇ ਕੋਲ ਬੁਲਟ ਆ ਗਿਆ। ਇਹ ਬੁਲਟ 2020 ਮਾਡਲ ਆ, ਵਧੀਆ ਮੋਟਰਸਾਈਕਲ ਆ, ਅਲੋਏ ਵੀਲ ਲੱਗੇ ਹੋਏ ਆ ਇਹ 'ਚ, ਮਰਸੀਡੀਜ਼ ਵਾਲੇ ਟਾਇਰ ਵਧੀਆ ਨੇ ਤੇ 24,000 ਦੇ ਕਰੀਬ ਮੋਟਰਸਾਈਕਲ ਚੱਲਿਆ ਹੋਇਆ ਇਹ। ਪਹਿਲੇ ਨਾਮ ਦਾ ਮੋਟਰਸਾਈਕਲ, ਅੱਗੇ ਡਿਸਕ ਲੱਗੀ ਹੋਈ ਆ ਤੇ ਨੰਬਰ ਇਹਦਾ ਚੰਡੀਗੜ੍ਹ ਦਾ ਮੋਟਰਸਾਈਕਲ ਦਾ। ਤੇ ਇਹ ਮੋਟਰਸਾਈਕਲ ਦੇਣਾ ਵੀ ਆਪਾਂ, ਕਸਟਮਰ ਦਾ ਹੀ ਮੋਟਰਸਾਈਕਲ ਆ ਇਹ, ਆਪਣੇ ਕੋਲ ਖੜਾ ਕੇ ਨਹੀਂ ਉਹ ਵੇਚਣ ਲਈ। ਤੇ ਇਹ ਮੋਟਰਸਾਈਕਲ ਦੇਵਾਂਗੇ ਬਾਈ, ਉਹਨਾਂ ਦੀ ਡਿਮਾਂਡ ਹੈਗੀ 1,80,000, ਆਪਾਂ ਮੌਕੇ ਤੇ ਕਰਾ ਦਾਂਗੇ ਜੋ ਵੀ ਹੋਇਆ। ਤੇ ਆਪਣੇ ਤਿੰਨ ਮੋਟਰਸਾਈਕਲ ਕਵਰ ਹੋ ਗਏ ਤੇ ਆਪਣਾ ਬੁਲਟ ਕਵਰ ਹੋ ਗਿਆ ਤੇ ਇੱਧਰਲੀ ਸਾਈਡ ਆਪਣਾ ਯਾਮਾ ਖੜਾ ਤੇ ਸਕੂਟਰ ਖੜਾ। ਇਹ ਬਹੁਤ ਬੰਦੇ ਮੰਗਦੇ ਨੇ ਵੀਡੀਓ ਦੇਖ ਕੇ ਵੀ ਸਾਨੂੰ ਦੇ ਦਿਓ, ਪਰ ਇਹ ਦੋਨੇ ਚੀਜ਼ਾਂ ਮੇਰੀਆਂ ਨੇ। ਤੇ ਇੱਧਰ ਟਰੈਕਟਰ ਖੜਾ ਆਪਣਾ, ਇਹ ਆਪਣੇ ਦਾਦੇ ਦੀ ਨਿਸ਼ਾਨੀ ਆ। ਤੇ ਵੀਡੀਓ 'ਚ ਜਿਹੜੀ ਕਾਰ ਦਿਖਾ ਰਿਹਾ ਮੈਂ, ਇਹ ਕਾਰ ਵੀ ਵਿਕਾਊ ਆ। ਇਹ ਓਰੀਜਨਲ ਆ ਸਾਰੀ ਕਾਰ ਜਿੰਨੀ ਵੀ ਆ, PB number ਆ, PB 10 number ਆ ਕਾਰ ਦਾ, ਪੁਸ਼ ਬਟਨ ਸਟਾਰਟ ਆ ਇਹ, ਐਨ ਘੈਂਟ ਕਾਰ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਇਹ ਵੀ ਜਮਾਂ ਹੌਲੇ ਜਿਹੇ ਭਾਅ ਦੀ ਕਾਰ ਆ, ਟਾਇਰ ਟੂਰ ਨਵੇਂ ਲੱਗੇ ਹੋਏ ਆ। ਤੇ ਇਹਦੇ ਵਾਸਤੇ ਆਪਾਂ ਵੀਡੀਓ ਅਲੱਗ ਪਾਵਾਂਗੇ ਜਿਹੜੀ ਪਾਵਾਂਗੇ। ਇਹ 'ਚ ਕਮੀ ਇੱਕ ਆ ਬਸ, ਬੋਨਟ ਤੋਂ ਰੰਗ ਫਿਟਿਆ ਹੋਇਆ ਜਿਹੜਾ ਫਿਟਿਆ ਹੋਇਆ, ਤੇ ਆਪਾਂ ਇਹ 'ਤੇ ਵੀਡੀਓ ਅਲੱਗ ਬਣਾ ਕੇ ਪਾਵਾਂਗੇ। ਤੇ ਉਸ ਤੋਂ ਬਾਅਦ ਚੋਂ ਆ ਗਿਆ ਬਈ ਇਹ CD deluxe, 2022 model ਆ, ਤੇ ਜਮਾਂ ਇਹ ਸ਼ੋਰੂਮ ਕੰਡੀਸ਼ਨ ਆ, ਹਜੇ ਸਟਿੱਕਰ ਲੱਗੇ ਵੀ ਨਹੀਂ ਉਤਰੇ ਹੈਗੇ ਇਹ ਤੋਂ। ਤੇ 7400 ਕਿਲੋਮੀਟਰ ਚੱਲਿਆ ਹੋਇਆ, ਓਰੀਜਨਲ ਆ। ਤੇ ਝਰੀਟ ਕਿਤੇ ਪਾਸੇ ਨਹੀਂ ਹੈਗੀ ਇਹਦੀ। ਸ਼ੋਰੂਮ ਕੰਡੀਸ਼ਨ ਆ, PB number ਆ। ਤੇ ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਤੁਸੀਂ ਮੋਟਰਸਾਈਕਲ ਦੀ। ਵਿਦਆਊਟ ਸੈਲਫ ਆ ਇਹ। ਤੇ ਇਹ ਮੋਟਰਸਾਈਕਲ ਦੇਣਾ ਬਈ ਆਪਾਂ ਨੇ, ਆਪਣੇ ਫਿਕਸ ਰੇਟ ਹੋਣਗੇ। ਆਪਾਂ 49,000 ਦਾ ਮੋਟਰਸਾਈਕਲ ਦੇਣਾ ਇਹ, ਆਪਣਾ ਰੇਟ ਫਿਕਸ ਆ ਜੋ ਵੀ ਆ। PB number ਆ ਇਹ। ਤੇ ਇੱਧਰਲੀ ਸਾਈਡ ਸਕੂਟਰੀ ਆ ਗਈ ਮੈਸਟਰੋ, ਵਧੀਆ 2017 ਮਾਡਲ ਆ, 17,000 ਹੀ ਚੱਲੀ ਹੋਈ ਆ। ਤੇ ਕੰਮ ਕੁਛ ਨਹੀਂ ਹੋਣ ਵਾਲਾ, ਵਧੀਆ ਐਨ ਓਕੇ ਗੱਲਬਾਤ ਆ। ਤੇ ਪਹਿਲੇ ਨਾਮ ਦੀ ਉਹ ਸਕੂਟਰੀ ਆ। ਤੇ ਆਪਾਂ ਇਹ ਸਕੂਟਰੀ ਦੇਣੀ ਆ ਬਈ, ਇਹ 29,000 ਦੀ ਸਕੂਟਰੀ ਦੇਣੀ ਆ, 2017 ਮਾਡਲ ਆ, 29,000 ਆਪਣਾ ਫਿਕਸ ਆ ਬਈ ਇਹ ਜਿਹੜਾ ਆਪਾਂ ਨੇ ਦੇਣਾ। ਤੇ ਕਰੋ ਚੈੱਕ ਸਕੂਟਰੀ। ਤੇ ਲੋਕ ਬਾਜ਼ਾਰ 'ਚ ਇਹਨਾਂ ਦੇ ਬਹੁਤ ਪੈਸੇ ਮੰਗੀ ਜਾਂਦੇ ਆ ਹਰੇਕ ਚੀਜ਼ਾਂ ਦੇ। ਆਪਣੇ ਕੋਲ ਹੌਲੇ ਹੌਲੇ ਜਿਹੇ ਦਾਮ ਦੀਆਂ ਤੇ ਜਾਇਜ਼ ਜਾਇਜ਼ ਗੱਡੀਆਂ ਖੜ੍ਹੀਆਂ, ਜਿੰਨੀਆਂ ਵੀ ਗੱਡੀਆਂ ਖੜ੍ਹੀਆਂ ਸਾਰੀਆਂ ਇਹ। ਤੇ ਪਲੈਟੀਨਾ ਮੈਂ ਦੱਸਤਾ ਤੁਹਾਨੂੰ, ਸੁਪਰ ਵੀ ਕਵਰ ਹੋ ਗਿਆ। ਤੇ ਇਹ ਜਾਣੀ ਕਿ ਇਹਦਾ ਸਪੇਅਰ ਪਾਰਟ ਦੇਣਾ ਆਪਾਂ ਨੇ, ਜਾਂ ਅਲਾਈ ਵੀਲ ਹੋ ਗਏ ਜਾਂ ਕੋਈ ਹੋਰ ਚੀਜ਼ਾਂ ਹੋ ਗਈਆਂ, ਇਹ ਆਪਾਂ ਮੋਟਰਸਾਈਕਲ ਨਹੀਂ ਦੇਣਾ ਹੈਗਾ ਇਹਦਾ। ਤੇ ਇੱਧਰ ਕਾਰ ਖੜ੍ਹੀ ਹੈ, ਇਹ ਕਾਰ ਸਸਤੀ ਜਿਹੀ ਉਹ ਆ, ਇਹ ਜ਼ਿਆਦਾ ਮਹਿੰਗੀ ਨਹੀਂ ਹੈਗੀ ਕਾਰ। ਤੇ ਇਹ 'ਤੇ ਆਪਾਂ ਅਲੱਗ ਵੀਡੀਓ ਪਾਵਾਂਗੇ ਚੈਨਲ 'ਤੇ। ਤੇ ਆਪਣੀ ਰਿਕਵੈਸਟ ਹੁੰਦੀ ਹੈ ਹਰੇਕ ਵਾਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿੱਦਾਂ ਲੱਗੀ, ਕਮੀਆਂ ਪੇਸ਼ੀਆਂ ਆਪਾਂ ਨੂੰ ਜ਼ਰੂਰ ਦੱਸਿਆ ਕਰੋ। ਤੇ ਇਹ ਸੈਂਸਰ ਵਾਲਾ ਇਹ। ਤੇ ਉਸ ਤੋਂ ਬਾਅਦ 'ਚੋਂ ਆਪਾਂ ਚੀਮੇ ਬਾਈ ਦੀ ਵੀ ਵੀਡੀਓ ਪਾਈ ਹੋਈ ਆ ਪੇਜ 'ਤੇ, ਤੇ ਤੁਸੀਂ ਉਹ ਜਾ ਕੇ ਚੈੱਕ ਕਰਿਓ। ਉਹਨਾਂ ਨੇ ਯਾਮਾ ਬਹੁਤ ਵਧੀਆ ਤਿਆਰ ਕਰਿਆ ਹੋਇਆ ਤੇ ਆਪਣੀ ਕਾਫੀ ਵੀਡੀਓ ਚੱਲ ਰਹੀ ਆ ਉਹ। ਤੇ ਇਹ ਬਈ ਹੌਲੇ ਹੌਲੇ ਜਿਹੇ ਭਾਅ ਦੀਆਂ ਗੱਡੀਆਂ ਨੇ। ਇਹ ਨੰਬਰ ਆਪਣਾ ਸਕਰੀਨ 'ਤੇ ਚੱਲ ਰਿਹਾ, ਜਿਹੜਾ ਮੇਰੇ ਵੀਰ ਭਰਾ ਨੇ ਲੈਣਾ ਕਿਸੇ ਨੇ ਆਪਣੇ ਨਾਲ ਕੰਟੈਕਟ ਕਰ ਸਕਦਾ ਉਹ। ਤੇ ਇੰਜਣ ਗੇਅਰ ਦੀ ਬਈ ਆਪਾਂ ਗਰੰਟੀ ਦੇਵਾਂਗੇ ਵੀ ਜਿੰਨੇ ਵੀ ਮੋਟਰਸਾਈਕਲ ਨੇ ਆਪਣੇ ਕੋਲ ਮਾਲ ਖੜ੍ਹਾ ਆਪਣੇ ਕੋਲ ਸਾਰਾ ਜਿਹੜਾ ਇਹ। ਤੇ ਇਹ ਦੋ ਚੀਜ਼ਾਂ ਨਾਮ ਨਹੀਂ ਹੋਣੀਆਂ, ਐਫੀਡੇਵਿਟ 'ਤੇ ਚੱਲਣਗੀਆਂ, ਉਹ ਅੱਗੇ ਵਾਲੀਆਂ ਹੋ ਜਾਣਗੀਆਂ ਉਹ। ਤੇ ਪਾਸਿੰਗ ਵਗੈਰਾ ਜਿਹਨਾਂ ਨੇ ਕਰਾਉਣੀ ਆ ਹੋ ਜਾਊਗੀ। ਤੇ ਇਹਦੀ ਗੱਲਬਾਤ ਇਹ ਆਪਾਂ ਹੁਣ ਰੈਡੀ ਕਰਾਂਗੇ ਇਹ, ਇਹਦਾ ਆਪਾਂ ਪਿਸਟਨ ਪਾਵਾਂਗੇ ਪਹਿਲਾਂ, 0 ਨੰਬਰ ਪਿਸਟਨ ਹੈ ਇਹ 'ਚ, ਤੇ ਸਿਰੇ ਗੱਲਬਾਤ ਬਣਾਵਾਂਗੇ ਇਹਦੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਮਰੂਤੀ ਵਾਲੀ ਵੀਡੀਓ 'ਚ।